ਜਿਹੜਾ ਪਾਕਿਸਤਾਨ ਆ, ਉਹ ਹਮੇਸ਼ਾ ਹੀ ਇਸੇ ਤਰੀਕੇ ਨਾਲ ਉਹ ਖੇਲਦਾ ਰਿਹਾ ਹੈ। ਹੁਣ ਜਿਹੜੀ ਫਸਟ ਲਾਈਨ ਆਫ ਡਿਫੈਂਸ ਆ ਜਾਂ ਸਭ ਤੋਂ ਵੱਧ ਜਿੱਥੇ ਫੌਜੀ ਨੇ, ਜਿਹੜੇ ਫੌਜੀਆਂ ਨੇ ਮੁਕਾਬਲਾ ਕਰਨਾ ਹੈ, ਏਅਰ ਫੋਰਸ ਦੇ ਹੋਣ, ਚਾਹੇ ਨੇਵੀ ਦੇ ਹੋਣ, ਚਾਹੇ ਕਿਸੇ ਕੋਰ ਦੇ ਹੋਣ, ਉਹ ਹਮੇਸ਼ਾ Punjab ਦੇ, ਹਰਿਆਣੇ ਦੇ, ਰਾਜਸਥਾਨ ਦੇ, ਨਾਰਥ ਇੰਡੀਆ ਦੇ ਜ਼ਿਆਦਾ ਲੋਕ ਰਹਿੰਦੇ ਆ। ਤੇ ਠੀਕ ਆ, ਸਾਊਥ ਦੇ ਵਿੱਚ ਵੀ ਕੋਈ ਇਹ ਨਹੀਂ ਮੈਂ ਕਹਿੰਦਾ ਕੋਈ ਕਮੀ, ਉਹਨਾਂ 'ਚ ਵੀ ਉਨੇ ਹੀ ਜਿਹੜੇ ਆ ਉਹ ਗਿਣਤੀ ਆ, ਬਟ ਸਭ ਤੋਂ ਪਹਿਲਾਂ ਜਿਹੜਾ ਕੋਈ ਬੰਬ, ਕੋਈ ਬਰੂਦ, ਕੋਈ ਗੋਲੀ ਆ ਜਿਹੜੀ, ਉਹ ਜੰਮੂ ਤੇ Punjab ਦੇ ਵਿੱਚ, ਕਿਉਂਕਿ ਜਿਹੜਾ ਰਾਜਸਥਾਨ ਆ ਚਾਹੇ ਗੁਜਰਾਤ ਆ, ਉਹਦੇ ਵਿੱਚ ਸਕੈਟਰਡ ਜਿਹੜੇ ਆ ਜਗ੍ਹਾ ਨੇ ਤੇ ਕੋਈ ਉਹ ਬਹੁਤ ਲੰਬਾ ਬਾਰਡਰ ਆ, ਹਜ਼ਾਰਾਂ ਕਿਲੋਮੀਟਰ ਦਾ ਲੰਬਾ ਬਾਰਡਰ ਆ ਤੇ ਉੱਥੇ ਜਿਹੜੀ ਵਸੋਂ ਆ ਉਹ ਘੱਟ ਆ। ਤੇ ਜਿਹੜਾ ਸਭ ਤੋਂ ਵੱਧ ਵਸੋਂ ਦਾ ਏਰੀਆ ਹੈ ਤੇ ਛੋਟਾ ਏਰੀਆ ਹੈ, ਉਹ ਜੰਮੂ ਤੇ Punjab ਆ। ਇੱਕ ਤਾਂ ਇਹ ਉਹਨਾਂ ਨੂੰ ਸੌਖਾ ਇਹਦੇ ਉੱਤੇ ਗੋਲੀਬਾਰੀ ਕਰਨੀ, ਬੰਬ ਸਿੱਟਣਾ ਜਾਂ ਕੋਈ ਵੀ ਚੀਜ਼ ਆ। ਦੂਜੀ ਗੱਲ ਜਿਹੜੀ ਤੁਸੀਂ ਕਹੀ ਆ, ਮੈਂ ਫੇਰ ਕਹਿਣਾ ਵੀ Punjab ਦੇ ਲੋਕ ਹਮੇਸ਼ਾ ਬਹਾਦਰੀ ਨਾਲ ਲੜਦੇ ਆ ਤੇ ਉਹਨਾਂ ਨੂੰ ਇਹ ਗੱਲ ਪਤਾ ਏ, ਉਹਨਾਂ ਨੇ ਇਸੇ ਕਰਕੇ ਗੁਰਦੁਆਰਾ ਸਾਹਿਬ ਤੇ ਤੇ punjabi ਤੇ ਸਿੱਖਾਂ ਤੇ ਜਿਹੜਾ ਉਹਨਾਂ ਨੇ ਅਟੈਕ ਕੀਤਾ, ਹਮਲਾ ਕੀਤਾ। ਤੇ ਦੂਜੀ ਗੱਲ, ਜਿਹੜਾ ਏਅਰ ਫੋਰਸ ਚੀਫ ਨੇ ਸਾਡੇ, ਉਹ ਵੀ ਇੱਕ ਸਿੱਖ ਨੇ, punjabi ਨੇ, ਤੇ ਪਹਿਲਾਂ ਵੀ ਜਿਹੜਾ ਅਟੈਕ ਬਾਲਾਕੋਟ 'ਚ ਹੋਇਆ ਸੀ, ਉਹਦੇ ਵੀ ਸਾਡੇ ਧਨੋਆ ਸਾਹਿਬ ਜਿਹੜੇ ਸੀ, ਏਅਰ ਫੋਰਸ ਚੀਫ ਸੀ, ਉਹ ਵੀ ਇੱਕ punjabi, ਇੱਕ ਸਿੱਖ ਸੀ। ਇਸ ਕਰਕੇ ਉਹਨਾਂ ਨੂੰ ਇਹ ਗੱਲ ਦਾ ਭਲੀ ਭਾਂਤੀ ਜਾਣਦੇ ਆ ਵੀ ਜੇ ਅਸੀਂ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਜ਼ਖਮ ਦੇਵਾਂਗੇ ਤਾਂ ਕਿਤੇ ਨਾ ਕਿਤੇ ਉਹ ਉਹਨਾਂ ਨੂੰ ਇਹ ਲੱਗਦਾ, ਖੁਸ਼ੀ ਪੱਕ ਦੁਸ਼ਮਣ ਨੂੰ ਹਮੇਸ਼ਾ ਹੁੰਦੀ ਆ, ਪਰ punjabi ਸਿੱਖ ਕੁਰਬਾਨੀਆਂ ਦੇ ਨਾਲ ਹਮੇਸ਼ਾ ਉਹਨਾਂ ਦੇ ਛਾਤੀ ਚੌੜੀ ਆ। ਤੇ ਜੋ ਸਾਡੇ ਗੁਰੂਆਂ ਨੇ ਰਾਹ ਦਿਖਾਇਆ, ਹਮੇਸ਼ਾ ਹੀ ਮੁਗਲਾਂ ਨਾਲ ਤਾਂ ਸਾਡੀ ਸਭ ਤੋਂ ਪਹਿਲੀ ਦੁਸ਼ਮਣੀ ਆ। ਜੋ ਇਹ ਮੁਗਲ, ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਵੀ ਇਹ ਮੁਗਲ ਸਾਡੇ ਸਾਹਿਬਜ਼ਾਦਿਆਂ ਤੋਂ ਲੈ ਕੇ ਗੁਰੂ ਦੇ ਪਿਆਰਿਆਂ ਨੂੰ, ਗੁਰੂ ਨੂੰ, ਹਰ ਨੂੰ ਇਹਨਾਂ ਦੇ ਖਿਲਾਫ ਹੀ ਤਾਂ ਯੁੱਧਾਂ ਜਿਹੜੀਆਂ ਲੜਦੇ ਰਹੇ ਆ। ਤੇ ਉਹ ਹਮੇਸ਼ਾ ਮੁਗਲਾਂ ਨੂੰ ਪਤਾ ਹੈ, ਉਹ ਸਭ ਤੋਂ ਵੱਡੇ ਦੁਸ਼ਮਣ ਹਮੇਸ਼ਾ ਸਿੱਖਾਂ ਦੇ ਆ। ਤੇ ਜੋ ਅਸੀਂ ਗੁਰੂਆਂ ਦੇ ਰਾਹ ਤੇ ਚੱਲ ਕੇ ਇਹ ਮੁਗਲਾਂ ਨੂੰ ਕਦੇ ਵੀ ਨਾ ਕਦੇ ਜਿੱਤਣ ਦਿੱਤਾ, ਨਾ ਕਦੇ ਜਿੱਤਣ ਦਵਾਂਗੇ। ਜੇ ਇਹ ਸਾਡੇ ਉੱਤੇ ਅਟੈਕ ਕਰਨਗੇ, ਉਦੋਂ ਵੱਧ ਇਹਨਾਂ ਦਾ ਵਾਕਈ, ਜਿਵੇਂ ਪ੍ਰਧਾਨ ਮੰਤਰੀ ਜੀ ਦਾ ਮੈਂ ਬਹੁਤ ਧੰਨਵਾਦੀ ਹਾਂ ਵੀ ਜਿਹੜਾ ਆਪਰੇਸ਼ਨ ਸਿੰਦੂਰ, ਕਿਉਂਕਿ ਸਾਡੀਆਂ ਬਹੁਤ ਬੇਟੀਆਂ, ਸਾਡੀਆਂ ਭੈਣਾਂ, ਉਹਨਾਂ ਦੇ ਸੰਦੂਰ ਇਹਨਾਂ ਨੇ ਉਜਾੜੇ, ਉਹਨਾਂ ਨੂੰ ਵਿਧਵਾ ਕੀਤਾ ਤੇ ਇਹ ਕਿਹਾ ਪ੍ਰਧਾਨ ਮੰਤਰੀ ਨੂੰ ਦੱਸੋ, ਅੱਜ ਉਹਦਾ ਹਿਸਾਬ ਕਿਤਾਬ ਹੋ ਰਿਹਾ ਹੁਣ। ਤੇ ਬਹੁਤ ਇਹ ਮੈਂ ਇਹ ਗੱਲ ਤਾਂ ਕੋਈ ਨਹੀਂ ਚਾਹੁੰਦਾ ਹੁੰਦਾ ਯੁੱਧ ਕੋਈ ਹੋਵੇ, ਲੜਾਈ ਹੋਵੇ, ਕੋਈ ਵੀ ਨਹੀਂ ਚਾਹੁੰਦਾ, ਪਰ ਜਦੋਂ ਹੁਣ ਤੁਸੀਂ ਸਾਡੇ ਘਰ 'ਚ ਆ ਕੇ ਅਟੈਕ ਕਰੋਗੇ ਤੇ ਉਹਦਾ ਹਿਸਾਬ ਵੀ ਹੋਊਗਾ। ਅਸੀਂ ਤਾਂ ਨਾਲੇ ਕਿਤੇ ਵੀ, ਇੱਕ ਗੱਲ ਮੈਂ ਬੜੀ ਕਲੈਰਿਟੀ ਨਾਲ ਕਹਿਣਾ ਚਾਹੁੰਦਾ, ਅਸੀਂ ਕਿਤੇ ਵੀ ਕਿਸੇ ਪਿੰਡ ਤੇ ਕਿਤੇ ਸ਼ਹਿਰ 'ਚ ਕਿਸੇ ਧਾਰਮਿਕ ਜਗ੍ਹਾ ਤੇ ਇਹ ਹਮਲੇ ਨਹੀਂ ਹੋਏ। ਜਿਹੜੇ ਵੀ ਹਮਲੇ ਪਾਕਿਸਤਾਨ ਦੇ ਅੰਦਰ ਹੋਏ ਨੇ, ਉਹ ਸਾਰੇ ਦੇ ਸਾਰੇ ਜਿੱਥੇ ਉਹ ਟੈਰਰਿਸਟ ਨੂੰ ਟ੍ਰੇਨਿੰਗ ਦਿੰਦੇ ਸੀ, ਉਹਨਾਂ ਨੂੰ ਪਨਾਹ ਦਿੰਦੇ ਸੀ, ਉਹਨਾਂ ਨੂੰ ਇੱਥੋਂ ਹਿਊਮਨ ਬੰਬ ਬਣਾ ਕੇ ਭੇਜਦੇ ਸੀ, ਉਹ ਜਗ੍ਹਾ ਨੂੰ ਜਿਹੜਾ ਏ ਉਹ ਭੰਨਿਆ ਗਿਆ ਏ, ਉਹਦੇ ਵਿੱਚ ਉੱਥੇ ਬੰਬਾਰਡਮੈਂਟ ਕੀਤੀ ਗਈ ਆ। ਕਿਤੇ ਵੀ ਇਹ ਜਗ੍ਹਾ ਨਹੀਂ। ਪਰ ਇਹ ਜੇ ਗੁਰਦੁਆਰਾ ਸਾਹਿਬ ਤੇ ਸਾਡੇ ਅਟੈਕ ਕਰਨਗੇ, ਜੇ ਸਾਡੇ ਸਿੱਖ ਭਰਾਵਾਂ ਤੇ, ਜਿਵੇਂ ਉੱਥੇ ਇੱਕ ਕੀਰਤਨ ਕਰਨ ਵਾਲੇ ਉੱਥੇ ਪਾਠੀ ਸਿੰਘ, ਉਹਨਾਂ ਦੀ ਡੈਥ ਹੋਈ ਆ, ਇੱਕ ਐਕਸ ਆਰਮੀ ਮੈਨ ਸੀ, ਉਹਨਾਂ ਦੀ ਡੈਥ ਹੋਈ ਆ, ਇੱਕ ਹੋਰ ਸਾਡੇ ਭਰਾ ਦੀ ਡੈਥ ਹੋਈ ਆ, ਤੇ ਇਹਦਾ ਹਿਸਾਬ ਵੀ ਤਾਂ ਦੇਣਾ ਪਊਗਾ ਫਿਰ। ਇਸ ਕਰਕੇ ਨਾ ਕਦੇ ਸਿੱਖ ਪਿੱਛੇ ਹਟਿਆ, ਨਾ ਕਦੇ ਪਿੱਛੇ ਹਟੂਗਾ। ਤੁਸੀਂ ਦੇਖਿਆ ਪਿੰਡਾਂ ਦੇ ਵਿੱਚ ਜਦੋਂ ਮੀਡੀਆ ਵਾਲੇ ਤੁਸੀਂ ਜਾ ਰਹੇ ਹੋ ਤੇ ਉਹ ਤਾਂ ਚਾਅ ਨਾਲ, ਖੁਸ਼ੀ ਨਾਲ ਅੱਗੇ ਵਧ ਰਹੇ ਆ ਵੀ ਕੋਈ ਗੱਲ ਨਹੀਂ, ਸਾਡੇ ਦਾਦਿਆਂ ਨੇ ਵੀ ਫੌਜ ਦੇ ਨਾਲ, ਅੱਜ ਤਾਂ ਸਾਡੇ ਕੋਲ ਟਰੈਕਟਰ ਟਰਾਲੀਆਂ ਜੀ 'ਚ ਅਸੀਂ ਬਰੂਦ ਭਰ ਕੇ ਇਹਨਾਂ ਦੇ ਨਾਲ ਗੋਲੇ ਭਰ ਕੇ ਲੈ ਕੇ ਜਾਵਾਂਗੇ। ਜਦੋਂ ਸਾਡੇ ਕੋਲ ਬੈਲ ਗੱਡੀਆਂ ਸੀ, ਰੇਹੜੀਆਂ ਸੀ, ਉਹਦੇ ਵਿੱਚ ਵੀ ਅਸੀਂ ਤਾਂ ਕਦੇ ਪਿੱਛੇ ਨਹੀਂ ਹਟੇ। ਜਿੰਨੀਆਂ ਵੀ ਦੋ ਜੰਗਾਂ ਲੱਗੀਆਂ ਪਾਕਿਸਤਾਨ ਨਾਲ, ਮੂੰਹ ਤੋੜ ਜਵਾਬ ਦਿੱਤਾ। ਤੇ ਇਸੇ ਤਰੀਕੇ ਨਾਲ ਦੇਸ਼ ਨੂੰ ਵੀ ਹਮੇਸ਼ਾ, ਤਾਂ ਹੀ ਅਸੀਂ ਕਹਿੰਦੇ ਆ ਵੀ ਜਦੋਂ ਲੋੜ ਪੈਣੀ ਆ ਤੇ ਉਹ ਪੰਜਾਬ ਨੇ ਹੀ ਖੜਨਾ ਏ, ਪੰਜਾਬੀਆਂ ਨੇ ਖੜਨਾ ਏ। ਤੇ ਇਸ ਕਰਕੇ ਪੰਜਾਬੀਆਂ ਨੂੰ ਜਿੰਨਾ ਤਕੜਾ ਕਰੋਗੇ, ਹਮੇਸ਼ਾ ਉਹ ਤੁਹਾਡੇ ਦੇਸ਼ ਨੂੰ ਸੁਰੱਖਿਅਤ ਸਾਡੇ ਨੂੰ ਵੀ ਰੱਖਣਗੇ ਤੇ ਤਿਰੰਗੇ ਦੀ ਆਨ ਸ਼ਾਨ ਵੀ ਬਹਾਲ ਰੱਖਣਗੇ। ਪਰ ਇਹ ਨਾ ਫਿਕਰ ਨਾ ਕਰੋ, ਜਦੋਂ ਲੜਾਈ ਸ਼ੁਰੂ ਹੋ ਗਈ ਫਿਰ ਕੁਰਬਾਨੀਆਂ ਸ਼ਹਾਦਤਾਂ ਦੇਣੀਆਂ ਹੀ ਪੈਂਦੀਆਂ ਏ। ਇਹ ਕੋਈ ਵੀ ਇਸ ਗੱਲ ਨੂੰ ਪਿੱਛੇ ਨਹੀਂ ਹਟਣ ਲੱਗਿਆ। ਜਦੋਂ ਜਿੰਨੀ ਲੋੜ ਪਏਗੀ ਉਸੇ ਹਿਸਾਬ ਨਾਲ ਜਿਹੜਾ ਇਹ Punjab ਦੀ ਪੁਲਿਸ ਵੀ ਤਿਆਰ ਆ, Punjab ਦੇ ਲੋਕ ਵੀ ਤਿਆਰ ਆ, ਜਿਹੜੀ ਸਾਡੇ ਆਰਮਡ ਫੋਰਸਿਸ ਨੇ ਉਹ ਤਾਂ ਲੱਗੀਆਂ ਹੀ ਲੱਗੀਆਂ।
Punjab सीमा से लगा।